ਫਿਰ ਪੀਰ ਦਸਤਗੀਰ ਕਹਿੰਦਾ ਹੈ, ਹੱਥਾਂ ਦੇ ਵਿੱਚ ਇੱਟਾਂ ਰੋੜੇ ਚੱਕ ਲਓ ਤੇ ਚਲੋ ਉਸ ਕਾਫਰ ਕੋਲ ਚੱਲਦੇ ਹਾਂ ਤੇ ਜਾ ਕੇ ਉਸ ਨੂੰ ਇਸ ਦਾ ਮਤਲਬ ਪੁੱਛਦੇ ਹਾਂ। ਜੇਕਰ ਉਹ ਸਹੀ ਜਵਾਬ ਨਹੀਂ ਦੇ ਸਕਿਆ ਤਾਂ ਉੱਥੇ ਹੀ ਇੱਟਾਂ ਰੋੜੇ ਮਾਰ-ਮਾਰ ਕੇ ਉਹਨਾਂ ਨੂੰ ਮਾਰ ਦੇਵਾਂਗੇ। ਪੀਰ ਦਸਤਗੀਰ ਆਪਣੇ ਮੁਰੀਦਾਂ ਨਾਲ ਜਾ ਕੇ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਹੈ ਕਿ ਓ ਫਕੀਰਾ, ਤੂੰ ਕੀ ਅੱਤ ਚੁੱਕੀ ਹੈ? ਤੈਨੂੰ ਪਤਾ ਨਹੀਂ ਇੱਥੇ ਸੰਗੀਤ ਵਜਾਉਣਾ ਮਨ੍ਹਾ ਹੈ? ਹੁਣੇ ਹੀ ਇਸ ਰਬਾਬ ਨੂੰ ਬੰਦ ਕਰੋ। ਫਿਰ ਗੁਰੂ ਨਾਨਕ ਸਾਹਿਬ ਜੀ ਉਸ ਨੂੰ ਜਵਾਬ ਦਿੰਦੇ ਹਨ ਕਿ ਠੀਕ ਹੈ, ਮੈਂ ਇਹ ਸੰਗੀਤ ਬੰਦ ਕਰ ਦਿੰਦਾ ਹਾਂ, ਪਰ ਜਿਹੜਾ ਸੰਗੀਤ ਕੁਦਰਤ ਗਾ ਰਹੀ ਹੈ, ਤੂੰ ਉਸ ਸੰਗੀਤ ਨੂੰ ਕਿਵੇਂ ਬੰਦ ਕਰੇਗਾ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਇਹਨਾਂ ਚਲਦੀਆਂ ਹਵਾਵਾਂ ਵਿੱਚ ਸੰਗੀਤ ਹੈ, ਇਹਨਾਂ ਵਹਿੰਦੇ ਪਾਣੀਆਂ ਵਿੱਚ ਸੰਗੀਤ ਹੈ, ਪੱਤਿਆਂ ਦੇ ਸ਼ੋਰ ਅੰਦਰ ਸੰਗੀਤ ਹੈ। ਇੱਥੋਂ ਤੱਕ ਤੁਸੀਂ ਆਪਣੇ ਹੱਥ ਦੀ ਨਬਜ਼ ਨੂੰ ਧਿਆਨ ਨਾਲ ਸੁਣੋ, ਇਹ ਵੀ ਇੱਕ ਸੰਗੀਤ ਹੈ। ਇਹ ਸਭ ਇੱਕ ਸੁਰ, ਇੱਕ ਤਾਲ ਦੇ ਵਿੱਚ ਚੱਲ ਰਹੇ ਹਨ। ਤੇਰੇ ਦਿਲ ਦੀ ਧੜਕਣ ਵਿੱਚ ਸੰਗੀਤ ਹੈ, ਤੇਰੇ ਜੋ ਸਾਹ ਆ ਰਹੇ ਹਨ ਉਸ ਦੇ ਵਿੱਚ ਸੰਗੀਤ ਹੈ। ਹੁਣ ਤੁਸੀਂ ਦੱਸੋ, ਇਹਨਾਂ ਨੂੰ ਕਿਵੇਂ ਬੰਦ ਕਰੋਗੇ? ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਇਹ ਸਭ ਪਰਮਾਤਮਾ ਨੇ ਇੱਕ ਸੁਰ, ਇੱਕ ਤਾਲ ਦੇ ਵਿੱਚ ਬਣਾਇਆ ਹੈ। ਹੁਣ ਜੇਕਰ ਤੇਰੇ ਦਿਲ ਦੀ ਧੜਕਣ ਤਾਲ ਤੋਂ ਬੇਤਾਲ ਹੋ ਜਾਵੇ ਤਾਂ ਤੂੰ ਬਿਮਾਰ ਹੋ ਜਾਵੇਂਗਾ। ਹੁਣ ਦੱਸੋ, ਤੁਸੀਂ ਕਿੱਥੋਂ ਕਿੱਥੋਂ ਸੰਗੀਤ ਬੰਦ ਕਰੋਗੇ? ਇਹ ਸਭ ਸੁਣ ਕੇ ਦਸਤਗੀਰ ਦੀ ਅੱਖਾਂ ਖੁੱਲ੍ਹ ਜਾਂਦੀਆਂ ਹਨ, ਪਰ ਫਿਰ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਸਵਾਲ ਕਰਦਾ ਹੈ ਕਿ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੇ ਬਿਲਕੁਲ ਉਲਟ ਬੋਲ ਰਹੇ ਹੋ, ਕਿਉਂਕਿ ਹਜ਼ਰਤ ਮੁਹੰਮਦ ਨੇ ਕਿਹਾ ਹੈ ਸੱਤ ਆਕਾਸ਼ ਹਨ, ਸੱਤ ਪਤਾਲ ਹਨ, ਕੁੱਲ 14 ਲੋਕ ਦੱਸੇ ਹਨ ਉਹਨਾਂ ਨੇ, ਪਰ ਤੁਸੀਂ ਕਹਿ ਰਹੇ ਹੋ ਕਿ ਲੱਖਾਂ ਹੀ ਆਕਾਸ਼ ਹਨ ਤੇ ਲੱਖਾਂ ਹੀ ਪਤਾਲ ਹਨ। ਤਾਂ ਗੁਰੂ ਨਾਨਕ ਸਾਹਿਬ ਜੀ ਇਸ ਦਾ ਜਵਾਬ ਦਿੰਦੇ ਹਨ ਕਿ ਜੋ ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਹੈ ਉਹ ਬਿਲਕੁਲ ਠੀਕ ਕਿਹਾ ਹੈ, ਪਰ ਜੋ ਮੈਂ ਕਹਿ ਰਿਹਾ ਹਾਂ ਉਹ ਵੀ ਗਲਤ ਨਹੀਂ। ਹਜ਼ਰਤ ਮੁਹੰਮਦ ਨੂੰ ਕੁੱਲ 14 ਲੋਕ ਦਿਖੇ ਹਨ, ਸੱਤ ਉੱਪਰ ਤੇ ਸੱਤ ਥੱਲੇ, ਪਰ ਮੈਨੂੰ ਲੱਖਾਂ ਦਿਖ ਰਹੇ ਹਨ, ਤਾਂ ਮੈਂ ਲੱਖਾਂ ਕਹਿ ਰਿਹਾ ਹਾਂ। ਫਿਰ ਇਸ ਵਿੱਚ ਗਲਤ ਕੀ ਹੈ? ਫਿਰ ਪੀਰ ਦਸਤਗੀਰ ਗੁਰੂ ਨਾਨਕ ਜੀ ਨੂੰ ਕਹਿੰਦਾ ਹੈ ਕਿ ਤੁਸੀਂ ਲੱਖਾਂ ਆਕਾਸ਼ ਤੇ ਲੱਖਾਂ ਪਤਾਲਾਂ ਦੀ ਗੱਲ ਕਰ ਰਹੇ ਹੋ, ਪਰ ਕੀ ਤੁਸੀਂ ਦਿਖਾ ਸਕਦੇ ਹੋ ਇਹ ਲੱਖਾਂ ਆਕਾਸ਼ ਤੇ ਲੱਖਾਂ ਪਤਾਲ? ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਠੀਕ ਹੈ, ਤੁਸੀਂ ਆਪਣਾ ਇੱਕ ਭਰੋਸੇਮੰਦ ਮੁਰੀਦ ਮੇਰੇ ਸਾਹਮਣੇ ਬਿਠਾ ਦਿਓ, ਮੈਂ ਉਸ ਨੂੰ ਲੱਖਾਂ ਆਕਾਸ਼ ਤੇ ਲੱਖਾਂ ਹੀ ਪਤਾਲ ਦਿਖਾ ਦਿੰਦਾ ਹਾਂ। ਤਾਂ ਦਸਤਗੀਰ ਨੇ ਕਿਹਾ, ਮੈਨੂੰ ਸਭ ਤੋਂ ਵੱਧ ਭਰੋਸਾ ਆਪਣੇ ਪੁੱਤਰ ਤੇ ਹੈ। ਫਿਰ ਗੁਰੂ ਨਾਨਕ ਸਾਹਿਬ ਜੀ ਉਸ ਦੇ ਪੁੱਤਰ ਨੂੰ ਸਾਹਮਣੇ ਬਿਠਾਉਂਦੇ ਹਨ ਤੇ ਕਹਿੰਦੇ ਹਨ ਕਿ ਪੁੱਤਰ, ਅੱਖਾਂ ਬੰਦ ਕਰ ਲਓ ਤੇ ਜੋ ਅਸੀਂ ਪੜ੍ਹਾਂਗੇ ਤੁਸੀਂ ਉਹੀ ਪੜ੍ਹਨਾ ਹੈ। ਤਾਂ ਗੁਰੂ ਨਾਨਕ ਸਾਹਿਬ ਜੀ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ ਹਨ। ਸਰੀਰਕ ਤੌਰ ਤੇ ਤਾਂ ਉਹ ਦੋਨੇ ਉੱਥੇ ਹੀ ਬੈਠੇ ਸਨ, ਪਰ ਗੁਰੂ ਨਾਨਕ ਸਾਹਿਬ ਜੀ ਪੀਰ ਦਸਤਗੀਰ ਦੇ ਪੁੱਤਰ ਨੂੰ ਲੈ ਕੇ ਖੰਡਾਂ ਬ੍ਰਹਿਮੰਡਾਂ ਦੀ ਯਾਤਰਾ ਕਰ ਰਹੇ ਸਨ। ਸਾਰੀ ਯਾਤਰਾ ਕਰਨ ਤੋਂ ਬਾਅਦ ਜਦੋਂ ਗੁਰੂ ਨਾਨਕ ਸਾਹਿਬ ਜੀ ਪੀਰ ਦਸਤਗੀਰ ਦੇ ਪੁੱਤਰ ਨੂੰ ਲੈ ਕੇ ਸੱਚਖੰਡ ਪਹੁੰਚਦੇ ਹਨ, ਤਾਂ ਗੁਰੂ ਨਾਨਕ ਸਾਹਿਬ ਜੀ ਪੀਰ ਦਸਤਗੀਰ ਦੇ ਪੁੱਤਰ ਨੂੰ ਕਹਿੰਦੇ ਹਨ।